ਪਰ ਢਾਹ ਨਹੀਂ ਸਕਦੇ ਤੁਸੀਂ। ਯਾਦ ਕਰੋ, ਪੱਪੇ ਨੂੰ ਔਂਕੜ ਪਿਆ, ਨਹੀਂ ਬੋਲਿਆ ਜਾਂਦਾ, ਨਾ ਬੋਲੋ ਵੀ, ਜੇ ਬੋਲਿਆ ਜਾਂਦਾ ਯਤਨ ਕਰੋ। ਆਦਿ ਸੱਚ ਦੱਦੇ ਨੂੰ ਸਿਹਾਰੀ ਪਈ ਹੋਈ ਹੈ, ਜੇ ਬੋਲਿਆ ਜਾਂਦਾ ਯਤਨ ਕਰੋ, ਹਟਾ ਨਹੀਂ ਸਕਦੇ ਤੁਸੀਂ, ਕੋਈ ਔਂਕੜ ਲਾਹ ਨਹੀਂ ਸਕਦੇ। ਕਈ ਅੱਖਰ ਹਨ ਜਿਹੜੇ ਤੁਸੀਂ ਨਹੀਂ ਬੋਲ ਸਕਦੇ, ਨਹੀਂ ਬੋਲ ਸਕਦੇ, ਕੋਈ ਬੋਲ ਲਊਗਾ ਪਰ ਤੁਸੀਂ ਨਹੀਂ ਉਹਨੂੰ ਬਦਲ ਸਕਦੇ। ਇਹ ਬਾਬੇ ਨਾਨਕ ਦੀ ਵੱਡੀ ਕਲਾਮ ਹੈ, ਕੋਈ ਦੁਨੀਆ ਦੀ ਕਲਾਮ ਨਹੀਂ ਹੈਗੀ। ਆਹ ਈਸਾਈ ਆਪਣੀ ਕਲਾਮ ਨੂੰ ਬਹੁਤ ਵੱਡੀ ਮੰਨਦੇ ਹਨ। ਇਹਨਾਂ ਦੀ ਬਾਈਬਲ ਲਿਖੀ ਹੋਈ ਹੈ, ਬਾਈਬਲ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਕਿ ਧਰਤੀ ਜਿਹੜੀ ਚਟਪਟੀ ਹੈ। ਬਾਈਬਲ ਦੇ ਵਿੱਚ ਲਿਖਿਆ ਹੋਇਆ ਧਰਤੀ ਚਟਪਟੀ ਲਿਖੀ ਹੋਈ ਹੈ। ਤਾਂ ਉਹ ਇੱਕ ਸਾਇੰਸਦਾਨ ਹੋਇਆ, ਆਰ ਕਲੋਨੀ ਉਹਦਾ ਨਾਮ ਦੱਸਿਆ, ਮੈਨੂੰ ਕਿਸੇ ਬੰਦੇ ਦੱਸਿਆ ਆਰ ਕਲੋਨੀ ਉਹਦਾ ਨਾਮ ਸੀ। ਉਹਨੇ ਖੋਜ ਕਰ ਦਿੱਤੀ, ਉਹਨੇ ਕਿਹਾ ਧਰਤੀ ਗੋਲ ਆ। ਜਦੋਂ ਉਹਨੇ ਖੋਜ ਕਰ ਦਿੱਤੀ ਤੇ ਅੰਗਰੇਜ਼ ਜਿਹੜੇ ਸੀ, ਈਸਾਈ ਜਿਹੜੇ ਸੀ, ਉਹਨਾਂ ਨੇ ਹੱਥ ਵੱਢ ਦਿੱਤੇ, ਉਹਦੇ ਅੱਖਾਂ ਕੱਢ ਦਿੱਤੀਆਂ। ਖਬਰਦਾਰ ਜੇ ਅੱਜ ਤੋਂ ਸਾਡਾ ਕਿਸੇ ਨੇ ਵੀ ਬਾਈਬਲ ਦੇ ਉੱਤੇ ਉਂਗਲ ਚੁੱਕੀ ਹੈ, ਬਾਈਬਲ ਦੀ ਬਾਈਬਲ ਨੂੰ ਨਹੀਂ ਬਦਲਿਆ ਜਾ ਸਕਦਾ। ਜਿਹੜਾ ਬਦਲੂਗਾ ਉਹਦੇ ਹੱਥ ਵੱਢ ਦੇਣ ਵੱਢ ਦਿੱਤੇ ਜਾਣਗੇ, ਅੱਖਾਂ ਕੱਢ ਦਿੱਤੀਆਂ ਜਾਣਗੀਆਂ। ਸਮੇਂ ਨਾਲ ਇੱਕ ਸਾਇੰਸਦਾਨ ਹੋਇਆ ਜਿਹਨੂੰ ਗਲੀਲੀਓ ਕਹਿੰਦੇ ਹਨ। ਗਲੀਲੀਓ ਸਾਇੰਸ ਦੀ ਪੜ੍ਹਾਈ ਦੇ ਵਿੱਚ ਉਹਦਾ ਨਾਂ ਆਉਂਦਾ ਹੈ। ਉਹਨੇ ਫਿਰ ਇੱਕ ਦੂਰਬੀਨ ਨਾਂ ਦੇ ਜੰਤਰ ਦੀ ਉਹਨੇ ਕਾਢ ਕੱਢੀ। ਜਦੋਂ ਦੂਰਬੀਨ ਦੀ ਕਾਢ ਕੱਢੀ, ਉਹਨੇ ਕਿਹਾ ਸਾਰੇ ਇਕੱਠੇ ਹੋ ਜਾਓ, ਅੰਗਰੇਜ਼ ਈਸਾਈ ਸਾਰੇ ਇਕੱਠੇ ਹੋ ਜਾਓ, ਮੈਂ ਵਿਖਾਲ ਸਕਦਾ। ਜਿੱਦਾਂ ਬਾਬੇ ਨੇ ਕਿਹਾ ਮੈਂ ਪਤਾਲਾਂ ਪਤਾਲ ਲੱਖ ਗਾ ਵਿਖਾ ਸਕਦਾ ਹਾਂ, ਉਹਨੇ ਕਿਹਾ ਮੈਂ ਦੂਰਬੀਨ ਵਿੱਚ ਵਿਖਾਲ ਸਕਦਾ ਧਰਤੀ ਚਟਪਟੀ ਨਹੀਂ ਹੈ। ਜਦੋਂ ਉਹਨੇ ਦੂਰਬੀਨ ਦੇ ਮੁਤਾਬਕ ਵਿਖਾਲਿਆ ਤੇ ਲਿਖਣਾ ਪਿਆ ਵਾ, ਆ ਬਾਈਬਲ ਦੇ ਵਿੱਚ ਲਿਖਣਾ ਪਿਆ ਕਿ ਧਰਤੀ ਜਿਹੜੀ ਹੈ ਗੋਲ ਹੈ, ਬਦਲਣਾ ਪਿਆ। ਉਹ ਕਾਜ਼ੀ ਰੁਕਨਦੀਨ ਨੇ ਕਹਿ ਦਿੱਤਾ ਮੇਰਾ ਗੁਰੂ ਨਾਨਕ ਦੇਵ ਸਾਹਿਬ ਵੱਡੀ ਕਲਾਮ, ਵੱਡੀ ਕਿਤਾਬ ਦਾ ਮਾਲਕ ਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੱਡੀ ਕਲਾਮ ਹੈ ਭਾਈ, ਵੱਡੀ ਕਿਤਾਬ ਹੈ। ਇਹ ਦੁਨੀਆ ਦੇ ਲੋਕੋ, ਮੈਂ ਤੁਹਾਨੂੰ ਚਾਹੁੰਦਾ ਹਾਂ ਐਵੇਂ ਭੰਬਲ ਭੂਸਿਆਂ ਦੇ ਵਿੱਚ ਨਾ ਪਾਓ, ਐਵੇਂ ਭੁਲੇਖਿਆਂ ਦੇ ਵਿੱਚ ਨਾ ਪਾਓ। ਜੇ ਕੋਈ ਆਪਣੀ ਕਲਿਆਣ ਚਾਹੁੰਦਾ ਤੇ ਗੁਰੂ ਨਾਨਕ ਦੀ ਬਾਣੀ ਨਾਲ ਜੁੜ ਜਾਵੇ। ਜੇ ਕੋਈ ਆਪਣੀ, ਕਾਜ਼ੀ ਰੁਕਨਦੀਨ ਨੇ ਮੱਕੇ ਦੇ ਵਿੱਚ ਐਲਾਨ ਕਰਤਾ, ਮੁੱਖ ਪ੍ਰਬੰਧਕ ਹੈ ਮੱਕੇ ਦਾ, ਜਿਹੜਾ ਕਦੇ ਮੰਨਦਾ ਸੀ ਵੀ ਮੁਹੰਮਦ ਸਾਹਿਬ ਦੀ ਕਬਰ ਨੇ, ਕਬਰ ਦੇ ਵਿੱਚੋਂ ਮੁਹੰਮਦ ਸਾਹਿਬ ਨੇ ਕਿਸੇ ਵੇਲੇ ਉੱਠਣਾ ਹੈ ਤੇ ਸਾਰੇ ਮੁਰਦੇ ਠਾਲਣੇ ਹਨ ਉਹਨੇ। ਜਦੋਂ ਸਾਰੇ ਮੁਰਦੇ ਠਾਲਣਗੇ ਤੇ ਕਿਆਮਤ ਦਾ ਦਿਨ ਆਵੇਗਾ ਤੇ ਸਾਰੇ ਮੁਰਦੇ ਜਿਹੜੇ ਹਨ ਉੱਠ ਕੇ ਬਹਿਸ਼ਤਾਂ ਨੂੰ ਜਾਣਗੇ, ਮੰਨਦਾ ਸੀ। ਪਰ ਬਾਬੇ ਨਾਨਕ ਨੇ, ਗੁਰੂ ਨਾਨਕ ਦੇਵ ਸਾਹਿਬ ਜਦੋਂ ਮਦੀਨੇ ਵਿੱਚ ਪਹੁੰਚੇ ਹਨ ਤਾਂ ਇਸ ਤਰ੍ਹਾਂ ਪਹੁੰਚੇ ਹਨ ਕਿ ਉਹ ਮਜੌਰ ਜਿਹੜੇ ਸੀ ਉਹਨੇ ਰੋਕ ਦਿੱਤਾ, ਬਾਬਾ ਆਹ ਖੜਾਵਾ ਪਾ ਕੇ ਤੂੰ ਲਾਗੇ ਨਹੀਂ ਆ ਸਕਦਾ। ਬਾਬਾ ਕਹਿੰਦਾ ਮੈਂ ਕਿਹੜੀ ਲਾਗੇ ਆਣ ਕੇ ਕਿਤਾਬ ਪੜ੍ਹਨੀ ਹੈ, ਕਬਰ ਹੀ ਵੇਖਣੀ ਹੈ, ਇੱਥੋਂ ਵੇਖ ਲਈ ਹੈ, ਠੀਕ ਆ, ਸੋਹਣੀ ਬਣੀ ਹੈ, ਵਧੀਆ ਬਣੀ ਹੈ। ਬਾਬਾ ਜੀ ਉੱਥੇ ਖਲੋ ਗਏ। ਮੁਹੰਮਦ ਸਾਹਿਬ ਦੀ ਕਬਰ ਨੇ ਕਿਹਾ ਬਾਬਾ ਤੈਨੂੰ ਲੋੜ ਨਹੀਂ ਹੈਗੀ ਮੇਰੇ ਲਾਗੇ ਆਉਣ ਦੀ, ਤੂੰ ਤੇ ਮੈਨੂੰ ਇੱਥੋਂ ਹੀ ਵੇਖ ਸਕਦਾ ਹਾਂ, ਪਰ ਮੇਰਾ ਮਨ ਕਰਦਾ ਤੇਰੇ ਚਰਨ ਪਰਸਾਂ।
ਮੁਹੰਮਦ ਸਾਹਿਬ ਦੀ ਕਬਰ ਨੇ ਉੱਠ ਕੇ ਗੁਰੂ ਨਾਨਕ ਦੇਵ ਸਾਹਿਬ ਦੇ ਚਰਨ ਪਰਸੇ ਹਨ, ਆਪਣੇ ਥਾਂ ਤੇ ਚਲੇ ਗਈ। ਸਾਰੇ ਮਜੌਰ ਹੈਰਾਨ ਰਹਿ ਗਏ। ਉਹਨਾਂ ਕਿਹਾ, ਬਾਬਾ ਇਹ ਤੇ ਮੁਕਾਮ ਸੀ। ਮੁਕਾਮ ਦਾ ਮਤਲਬ ਸਥਿਰ ਹੈ। ਬਹੁਤ ਜਨਮ ਭਰਮ ਤੇ ਪਾਰਿਓ ਪਾਇਓ, ਅਸਥਿਰ ਮਤ ਨਹੀਂ ਪਾਈ। ਬਾਬਾ ਇਹ ਤੇ ਮੁਕਾਮ ਸੀ। ਮਹਾਰਾਜ ਕਹਿੰਦੇ ਮੁਕਾਮ ਕੱਖ ਵੀ ਨਹੀਂ ਹੈ। ਮੁਕਾਮ ਉਹੀ ਏਕ, ਜੇ ਮੁਕਾਮ ਹੈ ਤੇ ਰੱਬ ਹੈ, ਹੋਰ ਕੋਈ ਮੁਕਾਮ ਨਹੀਂ। ਦਿਨ ਰੱਬ ਚੱਲੇ, ਨਿਸ ਸੱਸ ਚੱਲੇ, ਤਾਰਕਾ ਲੱਖ ਪਲੋਏ, ਸਭ ਕੁਝ ਚੱਲਦਾ ਹੈ, ਇੱਕ ਉਹ ਮੁਕਾਮ ਹੈ। ਬਾਬਾ ਅਸੀਂ ਵੀ ਮੁਕਾਮ ਹੋ ਸਕਦੇ ਹਾਂ, ਰੱਬ ਤੇ ਮੁਕਾਮ ਹੈਗਾ, ਜੇ ਅਸੀਂ ਨਹੀਂ ਹੋ ਸਕਦੇ ਤੇ ਸਾਨੂੰ ਰੱਬ ਦਾ ਭਾਂ ਭੜਾ ਕਾਹਦਾ ਹੈ? ਉਹਨੇ ਕਿਹਾ, ਗੁਰੂ ਨਾਨਕ ਨੇ ਕਿਹਾ ਹੋ ਸਕਦਾ, ਕਰ ਸਿਦਕ ਕਰਨੀ ਖਰਚ ਵਾਧੋ, ਲਾਗ ਰਹੋ ਨਾਮੇ। ਸਿਦਕ ਰੱਖੋ, ਭਰੋਸਾ ਰੱਖੋ, ਚੰਗੀ ਕਰਨੀ ਕਰੋ, ਵਾਹਿਗੁਰੂ ਦੇ ਨਾਮ ਨਾਲ ਜੁੜ ਜਾਵੋ, ਤੁਸੀਂ ਵੀ ਮੁਕਾਮ ਹੋ ਸਾਬਤ ਹੋ ਜਾਓਗੇ। ਨਹੀਂ ਤੇ ਮੁਕਾਮ ਤਿਸ ਨੂੰ ਆਖੀਏ ਜਿਸ ਸਿਸ ਨਾ ਹੋਵੀ ਲੇਖ, ਜਿਹਦੇ ਸਿਰ ਦੇ ਉੱਤੇ ਲੇਖ ਨਹੀਂ ਲਿਖਿਆ ਉਹ ਮੁਕਾਮ ਹੈ। ਤੇ ਮੁਕਾਮ ਸਿਰਫ ਤੇ ਸਿਰਫ ਇੱਕ ਵਾਹਿਗੁਰੂ ਆ। ਸਭਨਾ ਲਿਖਿਆ ਬੁੜੀ ਕਲਾਮ, ਸਾਰਿਆਂ ਦੇ ਮੱਥੇ ਤੇ ਕਲਮ ਦਾ ਲੇਖ ਲਿਖਿਆ ਹੋਇਆ ਹੈ। ਇਸ ਕਰਕੇ ਭਾਈ।